ਇਹ ਜੀ ਵੇਖੋ, ਉੱਨੀ ਸੌ ਅਠਾਨਵੇਂ ਦਾ ਬੰਨ ਵੱਜਾ ਏ। ਇਹ ਕੁਝ ਸਮਾਂ ਇੱਕ ਦੋ ਸਾਲ ਪਹਿਲਾਂ ਮੰਤਰੀ ਬਣੇ ਸੀ ਮੇਜਰ ਰਾਜਵੀਰ ਸਿੰਘ ਜੀ। ਮੇਜਰ ਰਾਜਵੀਰ ਸਿੰਘ ਐਮਐਲਏ ਬਣੇ ਸੀ ਅਜਨਾਲੇ ਹਲਕੇ ਤੋਂ। ਇਹ ਬੰਨ ਉਹਨਾਂ ਦੀ ਹੇਠਾਂ, ਮਹਾਰਾਜ ਦੇ ਹੇਠਾਂ ਬੰਨ ਵੱਜਾ ਸੀ। ਮੈਂ ਇਸ ਟਾਈਮ ਇਸ ਬੰਨ ਦੇ ਵਿੱਚ ਖਲੋਤਾ, ਚਾਰ ਮਹੀਨੇ ਹੋ ਗਏ ਨੇ ਘੋਨੇਵਾਲ ਦੇ ਵਿੱਚ ਪਾਣੀ ਆਇਆ। ਆ ਸਾਰੇ ਆਲੇ ਦੁਆਲੇ ਝਾਤੀ ਮਾਰ ਕੇ ਵੇਖ ਲਓ, ਅਜੇ ਤੀਕਾਂ ਇਹ ਬੰਨ ਨਹੀਂ ਵੱਜਾ। ਮੈਨੂੰ ਨਹੀਂ ਇਸ ਗੱਲ ਦਾ ਪਤਾ ਕਿ ਸਰਕਾਰ ਨੇ ਪੈਸੇ ਦਿੱਤੇ ਜਾਂ ਨਹੀਂ ਦਿੱਤੇ। ਨਾ ਇਹਦੇ ਤੇ ਕੋਈ ਵਿੱਚ ਕੋਈ ਮੰਤਰੀ, ਨਾ ਕੋਈ ਸ਼ੰਤਰੀ, ਕੋਈ ਨਹੀਂ ਜੇ ਆ ਟਾਈਮ ਆਇਆ। ਆ ਖੱਡ ਦੇ ਵਿੱਚ ਮੈਂ ਸਮਝ ਲਓ ਖੱਡ ਹੀ ਬਣ ਗਈ ਹੈ, ਖੰਡਰ ਆ। ਇੱਥੇ ਕੋਈ ਵੀ ਨਹੀਂ ਜੇ ਇਸ ਟਾਈਮ, ਕਿਸੇ ਨੇ ਬਾਤ ਨਹੀਂ ਜੇ ਪੁੱਛੀ। ਇੱਕ ਦੋ ਜਿਹੜੇ ਬੰਨ ਵੱਜੇ ਨੇ, ਉਹ ਬਾਬੇ ਆਏ ਸੀ, ਉਹਨਾਂ ਨੇ ਸਾਡੇ ਪਿੰਡ ਦਾ, ਅਸੀਂ ਤਾਂ ਉਹਨਾਂ ਦਾ ਦੇਣਾ ਦੇ ਹੀ ਨਹੀਂ ਸਕਦੇ।
ਪਿੰਡ ਦੀ ਪੰਚਾਇਤ ਨੇ ਜਾਂ ਪਿੰਡ ਨੇ ਵੈਸੇ ਨਹੀਂ ਕੋਸ਼ਿਸ਼ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਕਿ ਆਪ ਬੰਨ ਲਓ?
ਵੇਖੋ ਜੀ, ਸਾਡੇ ਨਾਲ ਸਾਡੇ ਕੰਵਰ ਪ੍ਰਤਾਪ ਆ Congress ਦੇ, ਹਰਪ੍ਰਤਾਪ ਦੇ ਬੇਟੇ ਨੇ, ਉਹ ਸਾਡੇ ਨਾਲ ਪਾਣੀ 'ਚ ਵੀ ਚੱਲੇ। ਸਾਡੇ ਮੌਜੂਦਾ ਸਰਪੰਚ ਅਮਰਜੀਤ ਸਿੰਘ ਦਾ ਕਿ ਉਹਨਾਂ ਦਾ ਸਾਹ ਹੀ ਨਹੀਂ ਨਿਕਲਣ ਦਿੱਤਾ ਕਿ ਸਰਪੰਚ ਸਾਹਿਬ ਤੁਸੀਂ ਅੰਦਰੋਂ ਬਾਹਰ ਨਹੀਂ ਨਿਕਲਣਾ। ਜੇ ਸਰਪੰਚ ਸਾਹਿਬ ਨਿਕਲਦੇ ਹੀ ਤੇ ਪੁਲਿਸ ਆ ਜਾਂਦੀ।
ਜੇ ਇਹ ਨਹੀਂ ਬਚਦਾ ਫਿਰ ਨੁਕਸਾਨ ਕੀ ਹੈ ਦੁਬਾਰਾ?
ਦੁਬਾਰਾ ਵੇਖੋ ਜੀ, ਮੰਨ ਲਓ ਹੁਣੇ ਪਾਣੀ ਆ ਜਾਂਦਾ ਸਿੱਧਾ ਪਿੰਡ।
ਰਮਦਾਸ ਨੇੜਲੇ ਪਿੰਡ ਘੋਨੇਵਾਲ ਦੇ ਆਲੇ ਦੁਆਲੇ ਕਈ ਬੰਨ ਟੁੱਟੇ ਔਰ ਪਿੰਡ ਦਾ ਬਹੁਤ ਵੱਡਾ ਨੁਕਸਾਨ ਉਸ ਵੇਲੇ ਪਾਣੀ ਨੇ ਕੀਤਾ। ਪਿੰਡ ਦੇ ਅੰਦਰਲੇ ਪਾਸੇ ਕੁਝ ਘਰ ਜਿਹੜੇ ਟੁੱਟੇ ਸੀ, ਉਹਨਾਂ ਦੀ ਮੁਰੰਮਤ ਜਾਂ ਫਿਰ ਉਹਨਾਂ ਨੂੰ ਬਣਾਉਣ ਦਾ ਕੰਮ ਜਿਹੜਾ ਹੈ ਉਹ ਕੁਝ ਕੁ ਜਿਹੜੀਆਂ ਐਨ ਜੀ ਓ ਹੈਗੀਆਂ ਉਹ ਕਰ ਰਹੀਆਂ। ਪਰ ਗੱਲ ਇਹ ਹੈ ਕਿ ਬਹੁਤੇ ਬਹੁਤੀਆਂ ਜ਼ਮੀਨਾਂ ਦੇ ਵਿੱਚ ਮਿੱਟੀ ਵੀ ਭਰੀ ਹੋਈ ਸੀ। ਹਾਲੇ ਤੱਕ ਉਹ ਕਿਸਾਨ ਵੀ ਇਹ ਕਹਿ ਰਿਹਾ ਕਿ ਸਾਡੀ ਮਿੱਟੀ ਨਹੀਂ ਚੱਕੀ ਗਈ। ਦੂਜੇ ਪਾਸੇ ਤੁਹਾਨੂੰ ਇੱਕ ਆਹ ਤਸਵੀਰ ਦਿਖਾਉਂਦੇ ਆ ਕਿ ਇੱਕ ਆਹ ਬੰਨ ਸੀ ਜਿੱਥੇ ਬਾਕੀ ਬੰਨ ਕੁਝ ਵੱਜ ਗਏ, ਇੱਕ ਬੰਨ ਹਾਲੇ ਵੀ ਉਸੇ ਤਰੀਕੇ ਹੀ ਆ, ਇਹ ਬੰਨਿਆ ਨਹੀਂ ਗਿਆ। ਪਿੰਡ ਦੇ ਲੋਕ ਕਹਿੰਦੇ ਆ ਕਿ ਇਸ ਨੂੰ ਬੰਨਣਾ ਜ਼ਰੂਰੀ ਹੈ, ਕਿਉਂਕਿ ਜੇ ਆਉਣ ਵਾਲੇ ਟਾਈਮ ਦੇ ਵਿੱਚ ਪਾਣੀ ਦੁਬਾਰਾ ਕਿਤੋਂ ਥੋੜਾ ਬਹੁਤਾ ਵੀ ਆ ਗਿਆ ਤਾਂ ਪਿੰਡ ਨੂੰ ਦੁਬਾਰਾ ਨੁਕਸਾਨ ਹੋਊਗਾ। ਦੋਵੇਂ ਪਾਸੇ ਫਸਲਾਂ ਹੈਗੀਆਂ। ਪਿੰਡ ਦੇ ਵਸਨੀਕ ਵੀ ਸਾਡੇ ਨਾਲ ਹੈਗੇ ਨੇ, ਅਸੀਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇਹ ਇੱਕ ਬੰਨ ਕਿਵੇਂ ਰਹਿ ਗਿਆ, ਇਹ ਬੰਨਿਆ ਕਿਉਂ ਨਹੀਂ ਗਿਆ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਜੀ ਸਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਆਹ ਕਿਵੇਂ ਰਹਿ ਗਿਆ ਬੰਨ?
ਇਹ ਜੀ ਵੇਖੋ, ਉੱਨੀ ਸੌ ਅਠਾਨਵੇਂ ਦਾ ਬੰਨ ਵੱਜਾ ਏ। ਇਹ ਕੁਝ ਸਮਾਂ ਇੱਕ ਦੋ ਸਾਲ ਪਹਿਲਾਂ ਮੰਤਰੀ ਬਣੇ ਸੀ ਮੇਜਰ ਰਾਜਵੀਰ ਸਿੰਘ ਜੀ, ਮੇਜਰ ਰਾਜਵੀਰ ਸਿੰਘ ਐਮਐਲਏ ਬਣੇ ਸੀ ਅਜਨਾਲੇ ਹਲਕੇ ਤੋਂ।
ਹੂੰ ਹੂੰ
ਇਹ ਬੰਨ ਉਹਨਾਂ ਦੀ ਹੇਠਾਂ, ਮਹਾਰਾਜ ਦੇ ਹੇਠਾਂ ਬੰਨ ਵੱਜਾ ਸੀ।
ਹਾਂ
ਉਸ ਤੋਂ ਬਾਅਦ ਤਾਂ ਕਈ ਸਰਕਾਰਾਂ ਆਈਆਂ, ਅਕਾਲੀ ਦਲ ਆਏ, ਕਾਂਗਰਸੀ ਆਏ, ਆਮ ਪਾਰਟੀ ਆਈ, ਸਾਰੇ ਆਏ।
ਹੂੰ ਹੂੰ ਹੂੰ
ਮੈਂ ਇਸ ਟਾਈਮ ਇਸ ਬੰਨ ਦੇ ਵਿੱਚ ਖਲੋਤਾ, ਚਾਰ ਮਹੀਨੇ ਹੋ ਗਏ ਨੇ ਘੋਨੇਵਾਲ ਦੇ ਵਿੱਚ ਪਾਣੀ ਆਇਆ।
ਹੂੰ ਹੂੰ
ਆ ਸਾਰੇ ਆਲੇ ਦੁਆਲੇ ਝਾਤੀ ਮਾਰ ਕੇ ਵੇਖ ਲਓ, ਅਜੇ ਤੀਕਾਂ ਇਹ ਬੰਨ ਨਹੀਂ ਵੱਜਾ।
ਹੂੰ
ਮੈਨੂੰ ਨਹੀਂ ਇਸ ਗੱਲ ਦਾ ਪਤਾ ਕਿ ਸਰਕਾਰ ਨੇ ਪੈਸੇ ਦਿੱਤੇ ਜਾਂ ਨਹੀਂ ਦਿੱਤੇ। ਨਾ ਇਹਦੇ ਤੇ ਕੋਈ ਵਿੱਚ ਕੋਈ ਮੰਤਰੀ, ਨਾ ਕੋਈ ਸ਼ੰਤਰੀ, ਕੋਈ ਨਹੀਂ ਜੇ ਆ ਟਾਈਮ ਆਇਆ। ਆ ਖੱਡ ਦੇ ਵਿੱਚ ਮੈਂ ਸਮਝ ਲਓ ਖੱਡ ਹੀ ਬਣ ਗਈ ਹੈ, ਖੰਡਰ, ਠੀਕ ਆ।
ਹਾਂ, ਖੱਡ ਹੈ ਬਿਲਕੁਲ।
ਇੱਥੇ ਕੋਈ ਵੀ ਨਹੀਂ ਜੇ ਇਸ ਟਾਈਮ, ਕਿਸੇ ਨੇ ਬਾਤ ਨਹੀਂ ਜੇ ਪੁੱਛੀ। ਇੱਕ ਦੋ ਜਿਹੜੇ ਬੰਨ ਵੱਜੇ ਨੇ, ਉਹ ਬਾਬੇ ਆਏ ਸੀ, ਉਹਨਾਂ ਨੇ ਸਾਡੇ ਪਿੰਡ ਦਾ, ਅਸੀਂ ਤਾਂ ਉਹਨਾਂ ਦਾ ਦੇਣਾ ਦੇ ਹੀ ਨਹੀਂ ਸਕਦੇ, ਜਿਨ੍ਹਾਂ ਨੇ ਸਾਡੇ ਪਿੰਡ ਦੇ ਆਲੇ ਦੁਆਲੇ ਬੰਨ ਵੱਜੇ।
ਹੂੰ ਹੂੰ
ਉਹ ਸਾਰੇ ਬਾਬੇ ਸਰਹਾਲੀ ਵਾਲੇ, ਗੁਰੂ ਕੇ ਬਾਗ ਵਾਲੇ, ਉਹ ਬੰਨ ਬੰਨ ਕੇ ਗਏ ਆ। ਆਹ ਜਿਹੜਾ ਬੰਨ ਆ ਕਿਸੇ ਨੇ ਨਹੀਂ ਬੱਧਾ। ਇਹ ਖੁਰੇ ਕਾਗਜ਼ਾਂ ਚੋਂ ਬਾਹਰ ਚਲ ਗਿਆ ਜਾਂ ਕਾਗਜ਼ਾਂ 'ਚ ਹੀ ਹੈ ਨਹੀਂ ਆ, ਕਿ ਮੈਨੂੰ ਇਸ ਗੱਲ ਦਾ ਨਹੀਂ ਪਤਾ ਸ਼ਾਇਦ।
ਹੂੰ ਪਿੰਡ ਨੇ ਪਿੰਡ ਦੇ ਪਿੰਡ ਦੀ ਪੰਚਾਇਤ ਨੇ ਜਾਂ ਪਿੰਡ ਨੇ ਵੈਸੇ ਨਹੀਂ ਕੋਸ਼ਿਸ਼ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਵੀ ਆਪ ਬੰਨ ਲਓ?
ਵੇਖੋ ਜੀ, ਸਾਡੇ ਨਾਲ ਸਾਡੇ ਕੰਵਰ ਪ੍ਰਤਾਪ ਆ Congress ਦੇ, ਹਰਪ੍ਰਤਾਪ ਦੇ ਬੇਟੇ ਨੇ, ਉਹ ਸਾਡੇ ਨਾਲ ਪਾਣੀ 'ਚ ਵੀ ਚੱਲੇ। ਸਾਡੇ ਮੌਜੂਦਾ ਸਰਪੰਚ ਅਮਰਜੀਤ ਸਿੰਘ ਦਾ ਕਿ ਉਹਨਾਂ ਦਾ ਸਾਹ ਹੀ ਨਹੀਂ ਨਿਕਲਣ ਦਿੱਤਾ ਕਿ ਸਰਪੰਚ ਸਾਹਿਬ ਤੁਸੀਂ ਅੰਦਰੋਂ ਬਾਹਰ ਨਹੀਂ ਨਿਕਲਣਾ। ਜੇ ਸਰਪੰਚ ਸਾਹਿਬ ਨਿਕਲਦੇ ਸੀ ਤੇ ਪੁਲਿਸ ਆ ਜਾਂਦੀ ਸੀ, ਠੀਕ ਹੈ ਨਾ?
ਹੂੰ
ਕਿ ਪੁਲਿਸ ਆਉਣ ਦਾ ਕਾਰਨ ਕੀ ਸੀ? ਕਿ ਸਰਪੰਚ ਕਹਿੰਦਾ ਸੀ ਵੀ ਮੇਰੇ ਪਿੰਡ ਦੇ ਬੰਨ ਬੰਨੋ, ਮੇਰਾ ਪਿੰਡ ਜਿਹੜਾ ਵਾ ਅੱਗੇ ਰੁੜ ਗਿਆ ਵਾ, ਜੇ ਦੁਬਾਰੇ ਪਾਣੀ ਆ ਗਿਆ ਤਾਂ ਫਿਰ ਕੀ ਕਰਾਂਗੇ?
ਹੂੰ ਹੂੰ
ਅਜੇ ਤੀਕਾ ਕੋਈ ਵੀ ਨਹੀਂ ਪਹੁੰਚਿਆ। ਅੱਜ ਸੋਲਾਂ ਤਰੀਕ ਹੋ ਗਈ ਜੇ, ਠੀਕ ਆ, ਸੋਲਾਂ ਤਰੀਕ ਹੋ ਗਈ ਜੇ, ਅਜੇ ਤੀਕਾ ਵੀ ਨਹੀਂ ਜੇ ਕੋਈ ਆਇਆ।
ਹੂੰ ਹੂੰ ਅੱਛਾ ਮੈਂ
ਆ ਪਹਿਲੀ ਵਾਰੀ ਆ ਜਿਹੜੇ ਤੁਸੀਂ ਪੱਤਰਕਾਰ ਭਰਾ ਪਹੁੰਚੇ, ਜਾਂ ਇੱਥੇ ਪੱਤਰਕਾਰ ਵੀ ਨਹੀਂ ਜੇ ਪਹੁੰਚੇ। ਪਿੰਡ ਦਾ ਮੌਜੂਦਾ ਸਰ ਪੱਤਰਕਾਰ, ਅਜੀਤ ਅਖਬਾਰ ਦਾ ਪੱਤਰਕਾਰ ਵਾਲਾ ਭਰਾ ਜਸਵੰਤ ਸਿੰਘ ਆ, ਸਾਡਾ ਖੁਦ ਦਾ ਸਰਪੰਚ ਬਣਾਇਆ, ਉਹਨੇ ਨਹੀਂ ਜੇ ਆ ਤੱਕ ਦੀ ਖਬਰ ਲਾਈ।
ਹੂੰ ਹੂੰ ਹੂੰ
ਅਜੀਤ ਤੇ ਖਬਰਾਂ ਚਲਾਉਂਦੇ, ਸਾਡੇ ਪਿੰਡ ਦੀ ਖਬਰ ਨਹੀਂ ਲੱਗੀ। ਹੁਣੇ ਇੱਥੇ ਮੇਰੇ ਵਰਗਾ ਕੋਈ ਫੱਬ ਕੇ ਆ ਜੇ ਨਾ, ਕੋਈ ਵੀ ਪਾਰਟੀ ਦਾ ਮੰਤਰੀ ਆ ਜੇ, ਮੋਟੇ ਅੱਖਰਾਂ 'ਚ ਲਿਖ ਦੇਣਾ ਜੀ ਮੰਤਰੀ ਸਾਹਿਬ ਆਏ ਨੇ।
ਹੂੰ ਹੂੰ
ਕੀ ਯਾਰਾ ਪਿੰਡ ਦੀ ਕੋਈ ਹਾਲ ਥੋੜੀ ਆ।
ਅੱਛਾ, ਜਿਹੜਾ ਆ ਅਸੀਂ ਦੇਖ ਰਹੇ ਹਾਂ ਕਿ ਇੱਥੇ ਇਉਂ ਲੱਗਦਾ ਕਿ ਕੁਝ ਕੰਮ ਹੋਇਆ ਹੋਇਆ, ਕੁਝ ਜੇਸੀਬੀ ਵਗੈਰਾ ਨੇ ਇਹ ਪੱਟਣ ਦੀ ਕੋਸ਼ਿਸ਼ ਕਰ ਰਹੇ ਸੀ ਜਾਂ ਕਿਵੇਂ ਸੀ ਇਹ?
ਇਹ ਜੀ ਜੋ ਇੱਧਰ ਖੱਡਾਂ ਚੱਲਣ ਡੀਆਂ, ਦਰਿਆ ਦੇ ਵਿੱਚ ਮਸ਼ੀਨਾਂ ਚੱਲਣ ਡੀਆਂ ਨੇ, ਰੇਤ ਜਾਣ ਡਈ ਆ, ਉਹਨਾਂ ਨੇ ਇੱਧਰੋਂ ਦੀ ਤਾਰਨ ਦੀ ਕੋਸ਼ਿਸ਼ ਕੀਤੀ ਸੀ। ਅਮਰਜੀਤ ਸਰਪੰਚ ਨੇ ਕਿਹਾ ਸੀ ਕਿ ਮੇਰੇ ਪਿੰਡ ਦੇ ਵਿੱਚ ਕੋਈ ਗੱਡੀ ਨਹੀਂ ਜਾਏਗੀ, ਜਿਹਨੇ ਜਾਣਾ ਉਹ ਬਾਹਰੋਂ ਬਾਹਰੋਂ ਜਾਓ, ਠੀਕ ਆ।
ਹੂੰ ਹੂੰ
ਹਰ ਬੰਦਾ ਸੋਚਦਾ ਕੋਈ ਕੋਈ ਦਸ ਵੀਹ ਹਜ਼ਾਰ ਦਾ ਟਿੱਪਰ ਵਿਕਣ ਡਿਆ, ਦਰਿਆ 'ਚ ਭਰੋ, ਬਾਰੇ ਬਾਰੇ ਲੰਘ ਜਾਓ।
ਹੂੰ
ਆਹ ਮਾੜਾ ਮੋਟਾ ਜਿਹੜਾ ਜੇ ਉਹ ਪਾਉ ਲੈਣ ਦੇ ਨਾਲ ਉਹਨਾਂ ਸਵਾਰਾ ਸੂਰਾ ਕੀਤਾ ਜੇ।
ਅੱਛਾ, ਇੱਥੋਂ ਪੱਟ ਕੇ ਇੱਥੇ ਸੁੱਟ ਲਿਆ।
ਹਾਂਜੀ।
ਔਰ ਜਿਹੜੀਆਂ ਖੱਡਾਂ ਵਾਲੀਆਂ ਖੱਡਾਂ ਲੱਗੀਆਂ ਜਾਂ ਟਿੱਪਰ ਲੰਘਣੇ, ਉਹਨਾਂ ਨੇ ਥੋੜਾ ਬਹੁਤਾ ਕਰ ਲਿਆ।
ਇੱਕ ਦੋ ਜੂਨੀਆਂ ਵੀ, ਹਾਂਜੀ, ਇੱਕ ਦੋ ਗੱਡੀਆਂ ਜਿਹੜੀਆਂ ਨੇ ਇਧਰੋਂ ਦੀ ਲੰਘ ਗਈਆਂ, ਜਦੋਂ ਪਤਾ ਵੀ ਨਹੀਂ ਪੇਸ਼ ਜਾਂਦੀ, ਕੋਈ ਕਿਸੇ ਬੰਨੇ ਦੀ ਲੰਘ ਜਾਂਦਾ ਬਾਹਰੋਂ ਦੀ, ਕਿਉਂਕਿ ਪਿੰਡ ਦੇ ਆਲੇ ਦੁਆਲੇ ਸਾਰੇ ਧੁੱਸੀਆਂ ਬਣੀਆਂ ਨੇ, ਕੋਈ ਗੁਰਦਾਸਪੁਰ ਦੇ ਏਰੀਏ 'ਚ ਆ, ਕੋਈ ਅੰਮ੍ਰਿਤਸਰ ਦੇ ਏਰੀਏ 'ਚ ਆ, ਉਧਰੋਂ ਦੀ ਲੰਘੀ ਲੁੰਘੀ ਜਾਂਦੇ ਨੇ।
ਅੱਛਾ, ਪ- ਇੱਕ ਗੱਲ ਦੱਸਿਓ ਕਿ ਤੁਹਾਡੇ ਪਿੰਡ ਅ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਨੇ ਕਿਹਾ ਸੀ ਕਿ ਸਾਡੇ ਕੋਲ ਟਰੈਕਟਰ ਹੈਗੇ ਆ, ਟਰੈਕਟਰ ਕਈਆਂ ਨੇ ਦਾਨ ਵੀ ਕੀਤੇ ਕਿ ਪ- ਅਸੀਂ ਪ- ਜ਼ਮੀਨਾਂ ਪੱਧਰੀਆਂ ਕਰਾਂਗੇ ਜਾਂ ਕੁਝ ਫਸਲਾਂ ਬੀਜ ਕੇ ਦੇਵਾਂਗੇ, ਆਪ ਜਿਹੜਾ ਵਾਧੂ ਘਾਟੂ ਕੰਮ ਹੈ ਇਹ ਵੀ ਕਰਾਂਗੇ। ਟਰੈਕਟਰ ਬੇਸਿਕਲੀ ਇਹਨਾਂ ਕੰਮਾਂ ਵਾਸਤੇ ਹੀ ਸੀ। ਤੁਹਾਡੇ ਤੁਹਾਡੇ ਪਿੰਡ ਦੇ ਵਿੱਚ ਕੋਈ ਅਜਿਹੀ ਸੰਸਥਾ ਆਈ ਜਿਹੜੀ ਟਰੈਕਟਰ ਲੈ ਕੇ ਆਈ ਜਾਂ ਜਿਨ੍ਹਾਂ ਨੇ ਕੰਮ ਕੀਤੇ?
ਹਾਂਜੀ ਭਾਜੀ, ਸਾਡੇ ਪਿੰਡ ਵਾਸਤੇ ਟਰੈਕਟਰ ਆਏ, ਬੀ ਆਇਆ, ਖਾਦ ਆਈ, ਬਹੁਤ ਹੀ ਸੰਸਥਾਵਾਂ ਆਈਆਂ ਕਿ ਉਹਨਾਂ ਨੇ ਕਈ ਘਰ ਵੀ ਬਣਾਏ ਨੇ ਪਿੰਡ 'ਚ। ਮੇਰੇ ਇੱਕ ਪਿੰਡ ਦੇ ਵਿੱਚ ਤਜਿੰਦਰ ਸਿੰਘ ਮੈਂਬਰ ਆ ਕਿ ਜਿਨ੍ਹਾਂ ਨੇ ਖੁਦ ਹਰ ਘਰ ਦੇ ਵਿੱਚ ਫਰਿੱਜ, ਬੈੱਡ, ਵਾਸ਼ਿੰਗ ਮਸ਼ੀਨਾਂ, ਠੀਕ ਹੈ ਨਾ, ਮੈਨੂੰ ਖੁਦ ਮੇਰੇ ਘਰ ਚਾਰ ਫਰਿੱਜਾਂ ਪਈਆਂ ਸੀ, ਮੈਨੂੰ ਖੁਦ ਦਵਾਈ।
ਹੂੰ ਹਾਂ ਹੂੰ ਚਾਰੇ ਖਰਾਬ ਹੋ ਗਈਆਂ ਸੀ?
ਹਾਂਜੀ, ਮੈਨੂੰ ਖੁਦ ਦਵਾਈ ਫਰਿੱਜ ਵੀ ਨਹੀਂ, ਉਹਨਾਂ ਨੇ ਆਣ ਕੇ ਗੋ ਵੀ ਤੁਹਾਡੇ ਲੋੜ ਮੁਤਾਬਕ, ਸਾਡੇ ਮੁਤਾਬਕ ਤੁਹਾਨੂੰ ਉਹਨੂੰ ਫਰਿੱਜ ਦੇਣੀ ਦੇਣੀ।
ਹਾਂ ਹੂੰ
ਖੁਦ ਮੈਨੂੰ ਵੀ ਨਹੀਂ ਪਤਾ, ਮੇਰੇ ਘਰਦਿਆਂ ਨੇ ਕਿਹਾ ਵੀ ਸਾਡੇ ਜੀ ਆ ਖਰਾਬ, ਉਹਨਾਂ ਵੇਖ ਕੇ ਸਾਨੂੰ ਵੀ ਫਰਿੱਜ ਦਿੱਤੀ।
ਹੂੰ
ਕਿ ਮੈਂ ਤੁਹਾਨੂੰ ਕਿਹਾ ਵੀ ਸਾਡੇ ਅੱਠ ਦਿਨ ਜਿੰਨੀਆਂ ਸੰਸਥਾ ਨੇ ਸਾਡੇ ਮੂੰਹ 'ਚ ਰੋਟੀ ਪਾਈ, ਅਸੀਂ ਉਹਨਾਂ ਦਾ ਤੇ ਦੇਣਾ ਦੇ ਹੀ ਨਹੀਂ ਸਕਦੇ, ਪਰ ਆਹ ਤੇ ਸਰਕਾਰ ਦੇ ਹੱਥ ਵੱਸ ਆ ਨਾ, ਇਹ ਤੇ ਸਰਕਾਰ ਨੂੰ ਸਾਰ ਲੈਣੀ ਚਾਹੀਦੀ ਵੀ ਆਹ ਸਾਰਾ ਹੀ ਖਾਲੀ ਪਿਆ ਯਾਰ, ਉਹਦੇ 'ਚ ਟਰਾਲੀ ਮਿੱਟੀ ਨਹੀਂ ਪਈ, ਠੇਕੇਦਾਰ ਠੇਕ।
ਹੂੰ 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 ਹਾਂ ਹੂੰ ਅੱਛਾ, ਜੇ ਇਹ ਨਹੀਂ ਬਚਦਾ ਫਿਰ ਨੁਕਸਾਨ ਕੀ ਹੈ ਦੁਬਾਰਾ?
ਦੁਬਾਰਾ ਵੇਖੋ ਜੀ, ਮੰਨ ਲਓ ਹੁਣੇ ਪਾਣੀ ਆ ਜਾਂਦਾ ਸਿੱਧਾ ਪਿੰਡ।